ਆਹ ਬੂਟੇ ਦੇ 4-5 ਪੱਤੇ ਜੇ ਸਵੇਰੇ ਤੁਸੀਂ ਨਿਰਨੇ ਪੇਟ ਖਾ ਲੈਂਦੇ ਹੋ ਤਾਂ ਤੁਹਾਡੀ ਪਾਚਨ ਸ਼ਕਤੀ ਪੂਰੀ ਠੀਕ ਹੋ ਜਾਂਦੀ ਹੈਗੀ ਤੇ ਨਾਲ ਹੀ ਤੁਹਾਡੇ ਵਾਲਾਂ ਦੀ ਸਿਹਤ ਲਈ ਤੇ ਤੁਹਾਡੀ ਚਮੜੀ ਦੀ ਸਿਹਤ ਲਈ ਇਹ ਬਹੁਤ ਵਧੀਆ ਕੰਮ ਕਰਦਾ ਹੈਗਾ। ਇੱਕ ਤਰ੍ਹਾਂ ਦੀਆਂ ਜਿਵੇਂ ਮੰਨ ਲਓ ਤੁਸੀਂ ਮਲਟੀ ਵਿਟਾਮਿਨ ਗੋਲੀਆਂ ਆਉਂਦੀਆਂ ਨੇਗੀਆਂ, ਜਿਹੜੀਆਂ ਕਿ ਤੁਸੀਂ ਆਪਣੇ ਵਾਲਾਂ ਅਤੇ ਚਮੜੀ ਦੀ ਸਿਹਤ ਲਈ ਲੈਂਦੇ ਹੋਗੇ, ਉਸੇ ਤਰ੍ਹਾਂ ਹੀ ਇਹ ਬੂਟਾ ਜਿਹੜਾ ਇਹਦੇ ਪੱਤੇ ਕੰਮ ਕਰਦੇ ਨੇਗੇ। ਕਾਫੀ ਸਾਰੇ ਹੋਰ ਇਸ ਦੇ ਫਾਇਦੇ ਨੇਗੇ। ਇਸ ਬੂਟੇ ਦਾ ਨਾਂ ਹੈਗਾ ਜੀ ਕੜੀ ਪੱਤਾ। ਕਰੀ ਪੱਤਾ ਵੀ ਕਹਿੰਦੇ ਆ ਇਹਨੂੰ ਤੇ ਕੜੀ ਪੱਤਾ ਵੀ ਕਿਹਾ ਜਾਂਦਾ ਹੈਗਾ। ਕਰੀ ਲੀਵਸ ਜਿਹੜਾ ਇਹਨੂੰ ਇੰਗਲਿਸ਼ ਦੇ ਵਿੱਚ ਕਿਹਾ ਜਾਂਦਾ ਹੈਗਾ। ਇਹਨੂੰ ਲਾਉਣ ਦੇ ਸਮੇਂ ਦੀ ਗੱਲ ਕਰਾਂਗੇ, ਬੂਟੇ ਦੇ ਫਾਇਦਿਆਂ ਦੀ ਗੱਲ ਕਰਾਂਗੇ ਤੇ ਵਰਤਣਾ ਕਿਵੇਂ ਆ ਉਸ ਬਾਰੇ ਜਿਹੜੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਜਿਹੜਾ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਗੱਲ ਕਰ ਲਈਏ ਕੜੀ ਪੱਤੇ ਦੇ ਬੂਟੇ ਨੂੰ ਲਾਉਣ ਦੇ ਸਮੇਂ ਦੀ। ਸਾਲ ਦੇ ਵਿੱਚ ਦੋ ਸੀਜ਼ਨ ਇਦਾਂ ਦੇ ਹੁੰਦੇ ਆ ਜਦੋਂ ਤੁਸੀਂ ਇਹਨੂੰ ਲਾ ਸਕਦੇ ਹੋਗੇ। ਇੱਕ ਹੈਗਾ ਜੀ ਜਿਵੇਂ ਜੁਲਾਈ, ਅਗਸਤ, ਸਤੰਬਰ, 3 ਮਹੀਨੇ ਇਹ ਹੈਗੇ, ਇਹਨਾਂ 'ਚ ਤੁਸੀਂ ਲਾ ਸਕਦੇ ਹੋ। ਹੁਣ ਜਿਹੜਾ ਬਿਲਕੁਲ ਢੁਕਵਾਂ ਸਮਾਂ ਇਹਨੂੰ ਲਾਉਣ ਦਾ ਚੱਲ ਰਿਹਾ ਹੈਗਾ। ਇਹਨੂੰ ਤੁਸੀਂ ਧਰਤੀ ਦੇ ਵਿੱਚ ਲਾ ਸਕਦੇ ਹੋ, ਗਮਲੇ ਦੇ ਵਿੱਚ ਲਾ ਸਕਦੇ ਹੋ, ਗਰੋ ਬੈਗ ਦੇ ਵਿੱਚ ਲਾ ਸਕਦੇ ਹੋ, ਢੋਲ ਵੱਢ ਕੇ ਉਹਦੇ ਵਿੱਚ ਲਾ ਸਕਦੇ ਹੋ। ਇਸ ਤਰ੍ਹਾਂ ਜਿੱਥੇ ਥੋੜ੍ਹੀ ਜਗ੍ਹਾ ਗੀ ਉੱਥੇ ਵੀ ਇਹਨੂੰ ਤੁਸੀਂ ਲਾ ਸਕਦੇ ਹੋਗੇ। ਤੇ ਇਸ ਤੋਂ ਇਲਾਵਾ ਜਿਹੜਾ ਇਹਨੂੰ ਲਾਉਣ ਵੇਲੇ ਤੁਸੀਂ ਕੁਛ ਕੁ ਖਾਸ ਗੱਲਾਂ ਦਾ ਧਿਆਨ ਰੱਖਣਾ ਗਾ। ਜਿਵੇਂ ਤੁਸੀਂ ਮੰਨ ਲਓ ਗਮਲੇ ਦੇ ਵਿੱਚ ਲਾ ਰਹੇ ਹੋ ਜਾਂ ਗਰੋ ਬੈਗ ਦੇ ਵਿੱਚ ਲਾ ਰਹੇ ਹੋ, ਤਾਂ ਜਿਹੜੀ ਤੁਹਾਡੀ ਮਿੱਟੀ ਦੀ ਡਰੇਨੇਜ, ਜਾਣੀ ਕਿ ਉਹ 'ਚੋਂ ਪਾਣੀ ਲੰਘਣ ਦੀ ਜਿਹੜੀ ਸਮਰੱਥਾ ਹੈਗੀ, ਉਹ ਜ਼ਿਆਦਾ ਹੋਣੀ ਚਾਹੀਦੀ ਹੈ। ਇਹ ਸਾਰੇ ਬੂਟਿਆਂ ਦੇ ਵਿੱਚ ਹੀ ਜਿਹੜਾ ਇਹ ਰੂਲ ਲਾਗੂ ਹੁੰਦਾ ਹੈਗਾ। ਪਾਣੀ ਭਰ ਕੇ ਖੜ੍ਹਨਾ ਨਹੀਂ ਚਾਹੀਦਾ ਮਿੱਟੀ ਦੇ ਵਿੱਚ, ਚਾਹੇ ਉਹ ਗਮਲੇ ਦੇ ਵਿੱਚ ਹੋਵੇ, ਚਾਹੇ ਗਰੋ ਬੈਗ ਦੇ ਵਿੱਚ ਹੋਵੇ, ਚਾਹੇ ਉਹ ਹੋਵੇ ਤੁਹਾਡਾ ਢੋਲ ਵੱਢ ਕੇ ਲਾਇਆ ਹੋਵੇ। ਤੇ ਇੱਕ ਗੱਲ ਉੱਥੇ ਤੁਸੀਂ ਹੋਰ ਧਿਆਨ ਰੱਖਣੀ ਹੈਗੀ, ਮੰਨ ਲਓ ਜਿਹੜੇ ਸੁਰਾਖ ਆਗੇ ਗਮਲੇ ਥੱਲੇ, ਉਹ ਚੰਗੀ ਤਰ੍ਹਾਂ ਸਾਫ਼ ਕਰਕੇ ਉੱਪਰ ਉਹਦੇ ਕੋਈ ਇੱਦਾਂ ਦੀ ਚੀਜ਼ ਰੱਖਣੀ ਹੈ ਤੁਸੀਂ, ਮੰਨ ਲਓ ਕਿਸੇ ਘੜੇ ਦੀ ਡਿੱਕਰੀ ਹੋ ਗਈ ਜਾਂ ਕੋਈ ਹੋਰ ਉਸ ਤਰ੍ਹਾਂ ਦਾ ਕੋਈ ਚੀਜ਼ ਹੋਊਗੀ ਜਿਹਦੇ ਨਾਲ ਜਿਹੜੇ ਸੁਰਾਖ ਬੰਦ ਨਾ ਹੋਣ ਤੇ ਓਵਰ ਜਿਹੜਾ ਪਾਣੀ ਹੈਗਾ ਉਹ ਥੱਲੇ ਦੀ ਲੰਘਦਾ ਰਹੇ। ਇਸ ਤੋਂ ਇਲਾਵਾ ਥੋੜ੍ਹੀ ਬਹੁਤਾ ਜਿਵੇਂ ਸੁੱਕਾ ਮਟੀਰੀਅਲ ਜਿਹਦੇ 'ਚ ਗਲੇ ਸੜੇ ਪੱਤੇ ਹੋ ਗਏ, ਉਹ ਤੁਸੀਂ ਥੱਲੇ ਥੱਲੇ ਜਿਹੜੇ ਗਮਲੇ ਦੇ ਵਿਛਾ ਲੈਣੇ ਆ, ਉੱਪਰ ਉਹ ਤੋਂ ਬਾਅਦ ਮਿੱਟੀ ਪਾਉਣੀ ਹੈਗੀ। ਉਹਦੇ ਨਾਲ ਵੀ ਜਿਹੜਾ ਪਾਣੀ ਹੁੰਦਾ ਗਾ ਜਿਹੜਾ ਉਹ ਨੁਕਸਾਨ ਕਰਦਾ ਗਾ ਗਮਲੇ ਦੇ ਵਿੱਚ ਜਾਂ ਗਰੋ ਬੈਗ ਦੇ ਵਿੱਚ, ਉਹ ਥੱਲੇ ਜਿਹੜਾ ਰਸਦਾ ਰਹਿੰਦਾ ਹੈਗਾ। ਇਹ ਤਾਂ ਹੋ ਗਿਆ ਜਿਹੜਾ ਲਾਉਣ ਵੇਲੇ ਗੱਲਾਂ ਦਾ ਧਿਆਨ ਰੱਖਣਾ। ਨਾਲ ਮਿੱਟੀ ਦੇ ਵਿੱਚ ਤੁਸੀਂ ਖਾਦ ਜ਼ਰੂਰ ਮਿਲਾ ਲੈਣੀ ਹੈ, ਗਲੀ ਸੜੀ ਖਾਦ ਮਿਲਾ ਸਕਦੇ ਹੋ ਜਾਂ ਫਿਰ ਗੰਡੋਇਆਂ ਦੀ ਖਾਦ ਮਿਲਾ ਸਕਦੇ ਹੋ ਜਾਂ ਫਿਰ ਲੀਫ ਕੰਪੋਸਟ, ਜਾਣੀ ਕਿ ਗਲੇ ਸੜੇ ਪੱਤਿਆਂ ਤੋਂ ਤਿਆਰ ਕੀਤੀ ਗਈ ਖਾਦ, ਉਹ ਵੀ ਤੁਸੀਂ ਇਸ ਮੰਤਵ ਲਈ ਵਰਤ ਸਕਦੇ ਹੋਗੇ। ਸੋ ਇਸ ਤਰ੍ਹਾਂ ਇਹਨੂੰ ਤੁਸੀਂ ਗਮਲੇ ਦੇ ਵਿੱਚ ਲਾ ਸਕਦੇ ਹੋ। ਧਰਤੀ ਦੇ ਵਿੱਚ ਵੀ ਲਾਉਣ ਵੇਲੇ ਇਹਨਾਂ ਚੀਜ਼ਾਂ ਦੀ ਵਰਤੋਂ ਤੁਸੀਂ ਕਰ ਸਕਦੇ ਹੋ ਜਿਹੜੀਆਂ ਆਪਾਂ ਹੁਣ ਦੱਸ ਕੇ ਹਟਿਆਂਗੇ। ਲਾਉਣ ਦੇ ਸਮੇਂ ਬਾਰੇ ਇੱਕ ਤਾਂ ਆਪਾਂ ਦੱਸਿਆ ਤੁਹਾਨੂੰ ਜੁਲਾਈ, ਅਗਸਤ, ਸਤੰਬਰ, ਦੂਜਾ ਇਹਨੂੰ ਤੁਸੀਂ ਫਰਵਰੀ, ਮਾਰਚ ਦੇ ਮਹੀਨੇ ਦੇ ਵਿੱਚ ਵੀ ਲਾ ਸਕਦੇ ਹੋਗੇ। ਕਿਸਮਾਂ ਦੀ ਗੱਲ ਕਰੀਏ ਤਾਂ ਕੋਈ ਖਾਸ ਕਿਸਮਾਂ ਦੇ ਉੱਪਰ ਇਹਦੇ ਉੱਪਰ ਕੰਮ ਨਹੀਂ ਹੋਇਆਗਾ। ਲਗਭਗ ਲੋਕਲ ਕਿਸਮ ਦੇ ਨਾਂ ਤੋਂ ਜਿਹੜੀ ਇਹ ਇੱਕ ਕਿਸਮ ਆਪਣੇ ਆਉਂਦੀ ਹੈਗੀ, ਮਿੱਠਾ ਨਿੰਮ ਦੇ ਨਾਂ ਨਾਲ ਵੀ ਇਹਨੂੰ ਜਾਣਿਆ ਜਾਂਦਾ ਹੈਗਾ। ਜੇ ਇਹਦਾ ਨਸਲੀ ਵਾਧੇ ਦੀ ਗੱਲ ਕਰੀਏ, ਜਾਣੀ ਕਿ ਇਹ ਤੋਂ ਬੂਟੇ ਤਿਆਰ ਕਿਵੇਂ ਕੀਤੇ ਜਾ ਸਕਦੇ ਆ, ਤਾਂ ਇਹਦੇ ਉੱਪਰ ਜਿਹੜਾ ਨਿੰਮ ਦੇ ਵਾਂਗੂ ਨਮੋਲੀਆਂ ਲੱਗਦੀਆਂ ਨੇਗੀਆਂ, ਬੀਜ ਆਉਂਦਾ ਗਾ, ਉਹਦੇ ਤੋਂ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ। ਕਲਮ ਤੋਂ ਵੀ ਇਹਨੂੰ ਤਿਆਰ ਕੀਤਾ ਜਾ ਸਕਦਾ ਗਾ।
ਤੇ ਇਹਨੂੰ ਵਰਤੋਂ ਦੇ ਤਰੀਕਿਆਂ ਬਾਰੇ ਗੱਲਬਾਤ ਕਰੀਏ, ਸਵੇਰੇ ਨਿਰਨੇ ਪੇਟ ਸਿੱਧੇ ਤੁਸੀਂ ਪੰਜ ਚਾਰ ਪੱਤੇ ਇਸ ਤਰ੍ਹਾਂ ਤੋੜ ਕੇ ਖਾ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਚਬਾ ਲੈਣਾ ਨਿਰਨੇ ਪੇਟ, ਜਾਂ ਫਿਰ ਤੁਸੀਂ ਇਹਨੂੰ ਜਿਹੜਾ ਆਪਣੀ ਕਿਸੇ ਵੀ ਸਬਜ਼ੀ ਦੇ ਤੜਕੇ ਦੇ ਵਿੱਚ ਵਰਤ ਸਕਦੇ ਹੋਗੇ। ਇਹਨਾਂ ਪੱਤਿਆਂ ਨੂੰ ਤੋੜ ਕੇ ਏਅਰ ਡਰਾਈ ਕਰਕੇ, ਯਾਨੀ ਕਿ ਹਵਾ ਜਾਂ ਧੁੱਪ ਦੇ ਵਿੱਚ ਸੁਕਾ ਕੇ, ਉਸ ਤੋਂ ਬਾਅਦ ਤੁਸੀਂ ਰੱਖ ਕੇ ਇਹਨਾਂ ਨੂੰ ਰੋਜ਼ਾਨਾ ਦੀ ਵਰਤੋਂ ਦੇ ਵਿੱਚ ਰੱਖ ਸਕਦੇ ਹੋਗੇ। ਜਾਂ ਫਿਰ ਇਹਨੂੰ ਤੁਸੀਂ ਜੇਕਰ ਜਿਵੇਂ ਤੁਸੀਂ ਸਿਰ 'ਤੇ ਲਾਉਣ ਵਾਲਾ ਕੋਈ ਤੇਲ ਬਣਾਉਣਾ ਚਾਹੁੰਦੇ ਹੋ, ਤਾਂ ਇਹਨੂੰ ਚੰਗੀ ਤਰ੍ਹਾਂ ਸਰ੍ਹੋਂ ਦੇ ਤੇਲ ਦੇ ਵਿੱਚ ਜਾਂ ਕੋਕੋਨਟ ਦੇ ਤੇਲ ਦੇ ਵਿੱਚ ਕਾੜ੍ਹ ਕੇ ਇਹਨਾਂ ਨੂੰ, ਤਾਂ ਉਹ ਤੇਲ ਦੀ ਵਰਤੋਂ ਕਰਨ ਦੇ ਨਾਲ ਵੀ ਜਿਹੜਾ ਤੁਹਾਨੂੰ ਕਾਫੀ ਸਾਰੇ ਫਾਇਦੇ ਜਿਹੜੇ ਵਾਲਾਂ ਦੀ ਸਿਹਤ ਸੰਬੰਧੀ ਮਿਲ ਜਾਣੇ ਨੇਗੇ। ਇਹ ਇੱਕ ਔਸ਼ਧੀ ਯਾਨੀ ਕਿ ਮੈਡੀਸਨਲ ਪਲਾਂਟ ਹੈਗਾ, ਦਵਾਈਆਂ ਵਾਲਾ ਬੂਟਾ ਹੈਗਾ ਤੇ ਕਾਫੀ ਸਾਰੇ ਗੁਣਾਂ ਨਾਲ ਭਰਪੂਰ ਹੈਗਾ। ਆਸਾਨੀ ਨਾਲ ਖਾਧਾ ਜਾਂਦਾ, ਖਾਣ ਦੇ ਵਿੱਚ ਕੋਈ ਕੌੜਾ ਨਹੀਂ ਹੈਗਾ ਗਾ, ਸਵਾਦ ਇਹਦਾ ਠੀਕ ਹੁੰਦਾ ਗਾ। ਤੇ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ, ਚਾਹੇ ਉਹ ਦਵਾਈਆਂ ਵਾਲੇ ਇਸ ਤਰ੍ਹਾਂ ਦੇ ਬੂਟੇ ਹੋ ਗਏ ਜਾਂ ਫਿਰ ਉਹ ਫਲਦਾਰ ਬੂਟੇ ਹੋ ਗਏ ਜਾਂ ਕੁਦਰਤੀ ਖੇਤੀ ਸੰਬੰਧੀ ਹੋ ਗਿਆ ਜਾਂ ਸਬਜ਼ੀਆਂ ਸੰਬੰਧੀ ਹੋ ਗਿਆ, ਜਿਹੜੀਆਂ ਸਮੇਂ ਤੋਂ ਸਮੇਂ ਆਪਾਂ ਤੁਹਾਡੇ ਤੱਕ ਲੈ ਕੇ ਆਉਣੇ ਰਹਿਣੇ ਆ, ਉਹ ਸਾਰੀਆਂ ਜਾਣਕਾਰੀਆਂ ਨੂੰ ਜਾਣਨ ਦੇ ਲਈ ਪੇਜ ਨਾਲ ਜੁੜੇ ਰਹੋ ਤੇ ਪੇਜ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।